ਪੰਜਾਬ ਸਰਕਾਰ ਦੇ ਹੁਕਮ ਦਾ ਤਾਕ ਸਾਨੂੰ ਇੱਥੋਂ ਦੀ ਗੁਰੂ ਜੀ ਨਗਦੀ ਦੀ ਸੇਵਾ ਮਿਲੀ ਆ ਤੇ ਯੂਵਲ ਇਨਸ਼ੋਰਟੀ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਸਾਰੇ ਤੋਂ ਪਹਿਲਾਂ ਮਸਰਾ ਦੀ ਕੋਸ਼ਿਸ਼ ਹੋਈ ਕਿ ਨਹੀਂ ਮੇਰੇ ਤਰਨਤਨ ਭਈਆ ਤੇ ਆਪਣੇ ਸਾਰੇ ਸਿਟੇਲ ਦੱਸ ਦੋ ਤੁਸੀਂ ਬੜਾ ਸ਼ਾਬਾਸ਼ ਬੁਧਾਰਗ ਸੈਟਅਪ ਸਰ ਤੋਂ ਮੈਂ ਬਟਾਲਾ ਬਟਾਲੇ ਪੋਸਟ ਰਿਆਂ ਅੱਜ ਤੋਂ 25 ਸਾਲ ਪਹਿਲਾਂ ਉਸ ਤੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰਰਿਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੋਂ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਜੀ ਫਰੋਜ਼ਪੁਰ ਰਿਹਾ ਜਿਹਦੇ ਚ ਤਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਤਰਨਤਾਰਨ ਫਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲਿੰਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ 'ਚ ਹਾਂ ਤਰਨਤਾਰਨ ਤੋਂ ਬਾਅਦ ਫਰੋਜ਼ਪੁਰ ਗਿਆ ਸੀ ਤੇ ਹੁਣ ਫਰੋਜ਼ਪੁਰ ਤੋਂ ਬਾਅਦ ਮੇਰੇ ਜਿਹੜੀ ਇੱਥੇ ਇਹ ਜਿਹੜੀ ਕੋਸ਼ਿਸ਼ ਸਰ ਨੂੰ ਆਪਣੀ ਕੋਸ਼ਿਸ਼ ਨੇ ਫਰੋਜ਼ਪੁਰ ਦੀ ਆਈ ਤੇ ਤੁਸੀਂ ਮਸਰ ਸੀ। ਹਾਂ ਜੀ ਜੀ ਫਰੋਜ਼ਪੁਰ ਤੋਂ ਬਾਅਦ ਮੈਂ ਇਹ ਗੋਸ਼ਤ ਦੇਖੀ। ਸਾਡੇ ਤਿੰਨ ਸ਼ਹਿਰ ਫਰੋਜ਼ਪੁਰੀਆਂ ਤੇ ਲੁੱਟਾ ਹੁਆ ਮੇਸ਼ੂ ਨਹੀਂ ਸੇਕਸਟਰਾ ਨਹੀਂ ਕਰ ਰਹੀ। ਸਾਡੇ ਜਿਹੜੇ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਰਿਗਾਰਡ ਟੂ ਗ੍ਰੇਸ ਵਧੀਆ ਤਰੀਕਿਆਂ ਨਾਲ ਸੰਬੰਧਨਾਤ ਪਾਉਣ ਦੀ ਕੋਸ਼ਿਸ਼ ਜਿਹੜਾ ਸਰ ਚੈਲੰਜ ਕੁਝ ਹੋਰ ਦੇਖਿਆ ਉਸ ਦਾ ਡਬਲ ਹੀ ਆਪਣੇ ਸਾਥ ਤੋਂ ਦੇਖਦੇ ਮੈਨੂੰ ਲੱਗਦਾ ਕਿ ਜਿਹੜੇ ਕੈਸੀਟੀ ਭਟ ਗਿਆ ਪਰ ਤੁਹਾਨੂੰ ਕਿਉਂਕਿ ਉਹਦੇ ਚੈਲੰਜਸ ਵੀ ਪਤਾ ਨੇ ਪਰ ਤੁਸੀਂ ਇੰਨੀ ਕੋਰਾਨੀ ਕਿ ਭੜਾ ਰਹੇ ਹੋ ਕਿ ਸਾਰਾ ਟਾਈਮ ਜਿਹੜਾ ਅਸੀਂ ਦੇ ਵਿੱਚ ਹੀ ਕਰ ਦੱਕੇ ਦੋ ਵੀਰ ਜਿਹੜੀ ਉਹਦੀ ਉਹਦਾ ਕਨੈਕਸ਼ਨ ਆਪਣੇ ਸਾਥ ਦੇ ਨਾਲ ਹੁੰਦਾ ਕਿਤੇ ਕਾਇਨ ਹੁੰਦਾ ਉਹਦਾ ਕਨੈਕਸ਼ਨ ਆਪਣੇ ਸਾਥ ਦੇ ਨਾਲ ਹੁੰਦਾ ਸੋ ਤੇ ਕਾਜ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਸਮਝਾ ਸਮਝਾ ਤਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ ਸਾਰੀ ਇਹਨਾਂ ਦਾ ਸਾਰਾ ਹਿਸਾਬ ਦਾ ਹੈਗਾ ਅਸੀਂ ਵੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਦਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨੇਲ ਜਨ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੀਫਰ ਕਰਾਂਗੇ ਉਹ ਦੇਖਾਂ ਸੀ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਸਰਕਾਰ ਨੇ ਇੱਕ ਸਰਕਾਰ ਨੇ ਆਊਟ ਕੀਤਾ ਦੱਸੋ ਸਿੰਘ ਸਾਹਿਬ ਨੇ ਜੀ ਕਿਹਾ ਕਿ 11 ਤੋਂ ਇੱਕ ਤੁਸੀਂ ਆਬਵੀਅਸ ਬਿਠੇ ਹੋ ਨਾ ਸੀਬੀ ਸਾਹਿਬ ਦੇ ਜਿੱਨੇ ਐਸਐਸਪੀ ਸਾਹਿਬ ਕਰਦੇ ਤੁਹਾਨੂੰ ਲੱਗਦਾ ਏਸੀ ਜ਼ਰੂਰ ਤੇ ਅੱਗੀ ਸੀ ਇਸ ਤੋਂ ਪਹਿਲਾਂ ਲੱਗਦਾ ਸੀ ਕਿ ਲੋਕਾਂ ਦੇ ਲਈ ਸਤਾਲਮੀ ਕਰਉਂਦੇ ਅਸਰ ਜਾਂ ਕੀ ਕਰ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸੁਖੂਲੀਅਤ ਲਈ ਤੇ ਸਰ ਸਾਹਿਬ ਪਬਲਿਕ ਦੀ ਸਹੂਲਤ ਲਈ ਮੈਂਡਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅன்ஸ் ਲਈ ਕੀਤਾ ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਦਾ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਹੇਗਾ ਤੇ ਇੱਥੇ ਵੀ ਵੀਲ ਇਨਸ਼ੋਰ ਨਾਤ 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੇਫਰੇਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਐਸੀ ਪਬਲਿਕ ਨਹੀਂ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਤੇ ਪਬਲਿਕ ਇਹ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਤਾਂ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਜੁਕਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਵੇ ਸਰ ਜੀ ਇਸ ਤਰੀਕੇ ਨਾਲ ਲੋਕਲ ਸਟਾਫਿੰਗ ਦੇ ਬੜੇ ਮਾਮਲੇ ਬੱਦਲੇ ਨੇ ਸਟਾਫਿੰਗ ਜਿਹੜੀ ਬਾਹਰ ਹੋਏ ਲੋਕਲ ਲੈਵਲ ਦੇ ਵੀ ਸਰ ਮਨ ਪੰਜ ਪੰਜ ਹਜ਼ਾਰ ਵੀ ਵੀ ਹਜ਼ਾਰ ਦੇ ਕਰੀਬ ਸਟਾਫਿੰਗ ਦੇ ਮਾਮਲੇ ਸਾਹਮਣੇ ਆਏ ਵੀਕੀ ਰਾਫੀ ਦੇ ਮਾਮਲੇ ਸਾਹਮਣੇ ਆਏ ਸਰ ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਹੋਇਆ ਵੈਰੀਫਾਈਡ ਦਾ ਬੰਦਾ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਂ ਲੈ ਕੇ ਲੋਕੋ ਇਥੋਂ ਦੇ ਐਕਸਟਰਨਲ ਇਸ ਨੇ ਇਦਾਂ ਗੱਲਾਂ-ਗੁੱਲਾਂ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਹੋਈ ਵਿਲ ਬੀ ਹੈਵੀ ਹਾਂ ਸਰ ਪੰਜਾਬ ਪੁਲਿਸ ਕੋਈ ਕਾਰਜਕਾਰੀ ਕੋਈ ਛੜਨੀ ਮਿਲ ਨਹੀਂ ਪੰਜਾਬ ਪੁਲਿਸ ਨੇ ਕਰ ਰ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਇੱਕ ਦਿਨ ਪਹਿਲਾਂ ਹੀ ਸਰ ਦੇ ਐਮਐਲਏ ਨੇ ਇੱਕ ਵਾਰੀ ਗੱਲਤਾ ਉਸ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਪੁਲਿਸ ਕੀ ਨਸ਼ੇ ਨੂੰ ਕਤਲ ਨਹੀਂ ਕਰ ਪਾਰੀ ਤਾਂ ਕਿਹਾ ਕੋਈ ਨਵੀਂ ਰਣਨੀਤੀਆਂ ਸੈਲਸ਼ੀਆਂ ਤਾਂ ਪ੍ਰਧਾਨ ਮੰਤਰੀ ਸਾਹਿਬ ਆਂਦੇ ਉਹ ਵੀ ਕਹਿੰਦੇ ਕਿ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜਾਬ ਕੋਈ ਪਾਲਿਸੀ ਕੋਈ ਨਵੀਂ ਰਣਨੀਤੀ ਆ ਕੋਈ ਇਦਾਂ ਦੀ ਗੱਲ ਨਹੀਂ ਹੈ ਇਸ ਲਈ ਤਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਜੀਪੀ ਸ਼੍ਰੀ ਗੌਰਵ ਜაძਾ ਜੀ ਦੀ ਰਹਿਨਮਾਈ ਹੇ ਬਹੁਤ ਸਤਜੇ ਦੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਉਸ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਨੈਟ ਬਣ ਜਾਂਦਾ ਉਏ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਛੋੜੇ ਮੋਟੇ ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੋਈ ਸਮਗਲਿੰਗ ਆ ਜਿਹੜੀ ਕ੍ਰਾਸ ਦੀ ਬਾਰਡਰ ਪਹਿਲੇ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪਮੀ ਆ ਗਏ ਉਸ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ੍ਰਸਤ ਔਰ ਕਿਸੇ ਤਰੀਕੇ ਜੋਗਾ ਕਰਨੀ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ ਨੋਟ ਆਊਟ ਇੱਕਾ ਲੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਬਟ ਅਦਰਵਾਈਜ਼ ਓਵਰ ਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9 10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਦਾ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਤ ਆ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟ ਹੁੰਦੇ ਨੇ ਉਹ ਸੋਸ਼ਲ ਇੰਫੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪਲੀਸ ਕਰੀ ਰਹੀ ਹੈ ਨਾਲ ਜਿਨਾਂ ਜਰ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਕਿ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਾਡੀ ਪ੍ਰਾਇੋਰਟੀ ਦਾ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਜੋ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ ਸਾਡੀ ਇੱਕ ਨੈਸ਼ਨਲ ਪਲਾਨ ਛੱਪਿਆ ਦੀਆਂ ਰੇਡੀਆਂ ਦੇ ਉੱਤੇ ਬਾਹਰ ਆ ਕੇ शराब ਜਿ ਸ਼ਰਾਬ ਸਰ ਕੀਤੀ ਜਾਂਦੀ ਜਿਹਦੇ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਤੇ ਛੇੜੀਆਂ ਜਿਹਾ ਕਿੱਸ ਸਰ ਉਹਨੂੰ ਲੈ ਕੇ ਕੋਈ ਇਨਸਟਰਕਸ਼ਨ ਪਾਸ ਹੋਵੇ। ਲੇਕਿਨ ਨਾਰਿ ਜੀ ਮੇਰਾ ਸਵਾਲ ਹੈ ਉਹ ਤੇ ਪਹਿਲਾਂ ਵੀ ਬਹੁਤ ਵਾਰ ਰਿਪੋਰਟ ਹੋ ਚੁੱਕੀ ਹੈ ਜੇ ਕਿਈ ਵਾਰ ਤਾਂ ਪੁਲਿਸ ਜਾਂਦੀ ਹੈ। ਆਈ ਹੈਵ ਜਸਟ ਜੁਆਇਨ ਮੈ ਲੋਕ ਇਨ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰ